ਨਹੀਂ, ਕਦੇ ਵੀ ਨਹੀਂ ਦਿਮਾਗ ਵਿੱਚ ਆਈ। ਪਹਿਲਾਂ ਤੋਂ ਸਾਡੇ ਦਿਮਾਗ ਵਿੱਚ ਹੀ ਇਹ ਸੀ ਵੀ ਅਸੀਂ ਕੋਈ ਕਵੀਸ਼ਰੀ ਗਾਉਣੀ ਆ, ਉਸ ਤੋਂ ਬਾਅਦ ਸਰੰਗੀ ਸਿੱਖੀ ਤੇ ਉਸਤਾਦ ਜੀ ਦੀ ਕਿਰਪਾ ਹੋਈ, ਚਲੋ ਮੈਨੂੰ ਕੈਨੇਡਾ ਦਾ ਮੌਕਾ ਵੀ ਮਿਲਿਆ ਸੀ, ਜਾ ਕੇ ਆਏ ਹਨਾ। ਤੇ ਪਰ ਇਹ ਚੀਜ਼ ਨੇ ਮੈਨੂੰ ਉੱਪਰ ਪਹੁੰਚਾਇਆ। ਅੱਜ ਰੋਟੀ ਵਧੀਆ ਖਾਂਦੇ ਆ ਜੀ, ਸਭ ਤੋਂ ਵੱਡਾ ਤਾਂ ਕੰਮ ਰੋਟੀ ਦਾ ਹੀ ਹੈ ਨਾ। ਆਪਾਂ ਤੁਰੇ ਫਿਰਦੇ ਰੋਟੀ ਦੇ ਮਾਰੇ ਹੀ ਆ। ਜਿੱਥੇ ਰੋਟੀ ਬਣਦੀ ਆ, ਜਿੱਥੇ ਚਾਰ ਪੈਸੇ ਬਣਦੇ ਨੇ, ਅੱਜ ਮੇਰੇ ਕੋਲ ਕੰਮ ਹੈਗਾ, ਮੁੱਕਦਾ ਨਹੀਂ। ਠੀਕ ਹੈ ਜੀ, ਕੰਮ ਜੇ ਬਾਹਰ ਜਾਂਦੇ ਕਰਨਾ ਤਾਂ ਉੱਥੇ ਵੀ ਕੰਮ ਹੀ ਪੈਣਾ ਆਪਾਂ ਨੂੰ। ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਆਪਾਂ ਵਿਹਲੇ ਬਹਿ ਕੇ ਜਾਂ ਡਾਲਰ ਹੂੰਝ ਕੇ ਲੈ ਆਵਾਂਗੇ, ਇਹ ਨਹੀਂ ਕੰਮ ਹੈਗਾ। ਕੰਮ ਤਾਂ ਉੱਥੇ ਐਦੂੰ ਵੱਧ ਕਰਨਾ ਪੈਣਾ। ਇੱਥੇ ਮੈਂ ਆਪਦੀ ਮਰਜ਼ੀ ਨਾਲ ਕਰਦਾ, ਉੱਥੇ ਕਿਸੇ ਦੀ ਮਰਜ਼ੀ ਨਾਲ ਕੰਮ ਕਰਨੇ ਆ। ਪਰ ਇੱਥੋਂ 40-40 ਲੱਖ ਲਾ ਕੇ, 50-50 ਲੱਖ ਲਾ ਕੇ ਜਾਈ ਜਾਂਦੇ ਆ, ਪਰ ਉੱਥੇ ਔਖੇ ਹੀ ਆ, ਸੌਖੇ ਨਹੀਂ ਹੈ। ਬਾਕੀ ਵੈਸੇ ਤਾਂ ਮੈਨੂੰ ਲੋਕਾਂ ਸਾਜ਼ਾਂ ਨਾਲ ਜ਼ਿਆਦਾ ਪਿਆਰ ਆ। ਸਾਜ਼ਾਂ ਕਰਕੇ ਹੀ ਮੈਂ ਮੁੜ ਕੇ ਗਿਆ ਨਹੀਂ, ਕਿਉਂਕਿ ਮੇਰਾ 10 ਸਾਲਾ ਵੀਜ਼ਾ ਵੀ ਮੇਰੇ ਕੋਲ ਹੈ ਹਜੇ, ਪਰ ਮੈਂ ਗਿਆ ਨਹੀਂ ਮੁੜ ਕੇ, ਕਿਉਂਕਿ ਮਨ ਹਾਮੀ ਨਹੀਂ ਭਰ ਰਿਹਾ ਸੀ। ਘਰ ਦੇ ਵੀ ਕਹਿੰਦੇ ਵੀ ਜਦੋਂ ਇੱਥੇ ਕੰਮ ਹੈ, ਫਿਰ ਉੱਥੇ ਜਾ ਕੇ ਵੀ ਤਾਂ ਕੰਮ ਹੀ ਕਰਨਾ, ਇੱਥੇ ਵੀ ਕੰਮ ਹੀ ਕਰਨਾ, ਫਿਰ ਇੱਥੇ ਕਿਉਂ ਨਾ ਕਰਿਆ ਜਾਵੇ। ਨਾਲੇ ਲੋਕ ਸਾਜ਼ਾਂ ਦੀ ਸੇਵਾ, ਤੰਤੀ ਸਾਜ਼ਾਂ ਦੀ ਸੇਵਾ ਆਪਾਂ ਗੁਰੂ ਦੇ ਲੜ ਵੀ ਲਾਉਣੇ ਆ। ਸਭ ਤੋਂ ਵੱਡੀ ਇੱਥੇ ਸਿਖਾਉਣ ਦਾ ਮੇਰਾ ਕੰਮ ਵੀ ਰੱਖਿਆ ਹੋਇਆ, ਫ੍ਰੀ ਸਿਖਾਉਂਦੇ ਆ ਆਪਾਂ। ਸਰੰਗੀ ਹੋ ਗਈ, ਜਿਵੇਂ ਆਪਣਾ ਢੱਡ ਹੋ ਗਈ, ਤੂੰਬੀ ਹੋ ਗਈ, ਤੂੰਬਾ ਹੋ ਗਿਆ, ਇਹ ਚੀਜ਼ਾਂ ਆਪਾਂ ਫ੍ਰੀ ਸਿਖਾਉਂਦੇ ਵੀ ਆ। ਬੱਚਿਆਂ ਨੂੰ ਵੀ ਮੈਂ ਸਿਖਾਉਣਾ, ਢਾਡੀ ਵੀ ਸਿਖਾਉਂਦੇ ਆ, ਕਿਉਂਕਿ ਗੁਰੂ ਦੇ ਨਾਲ ਜੁੜ ਸਕਣ। ਸਭ ਤੋਂ ਵੱਡੀ ਮੇਰੀ ਇਹੀ ਆ ਵੀ ਜਿੰਨਾ ਬੱਚਿਆਂ ਨੂੰ ਸਿਖਾਇਆ ਗਿਆ, ਫ੍ਰੀ ਅਸੀਂ ਸਿਖਾਵਾਂਗੇ। ਜਿਹੜਾ ਬੱਚਾ ਵੀ ਸਿੱਖਣਾ ਚਾਹੁੰਦਾ, ਉਹ ਸਾਡੇ ਕੋਲੇ ਜਦੋਂ ਮਰਜ਼ੀ ਆਵੇ, 5-7 ਮਿੰਟ, 10 ਮਿੰਟ, ਜਿੰਨਾ ਵੀ ਸਾਡੇ ਕੋਲ ਟਾਈਮ ਹੋਊ, ਅਸੀਂ ਦੱਸਾਂਗੇ ਵੀ ਅਤੇ ਸਿਖਾਵਾਂਗੇ ਵੀ।